ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਯਾਤਰਾ ਕਰਦੇ ਕਰਦੇ ਕੁਰੂਕਸ਼ੇਤਰ ਤੀਰਥ ਵਿਖੇ ਪਹੁੰਚੇ, ਜਿਸ ਜਗ੍ਹਾ ਤੇ ਕਿਸੇ ਸਮੇਂ ਮਹਾਭਾਰਤ ਦਾ ਯੁੱਧ ਹੋਇਆ ਸੀ। ਉਸ ਦਿਨ ਉੱਥੇ ਸੂਰਜ ਗ੍ਰਹਿਣ ਲੱਗਾ ਹੋਇਆ ਸੀ, ਜਿਸ ਕਰਕੇ ਉੱਥੇ ਬਹੁਤ ਸਾਰੇ ਲੋਕ ਇਸ਼ਨਾਨ ਕਰਨ ਲਈ ਦੂਰ ਨੇੜੇ ਤੋਂ ਆ ਰਹੇ ਸਨ ਤੇ ਸਾਰੇ ਗ੍ਰਹਿਣ ਲੱਗਣ ਦੀ ਉਡੀਕ ਕਰ ਰਹੇ ਸਨ। ਗੁਰੂ ਜੀ ਅਤੇ ਭਾਈ ਮਰਦਾਨਾ ਜੀ ਇੱਕ ਖਾਲੀ ਥਾਂ ਵੇਖ ਕੇ ਇੱਕ ਪਾਸੇ ਹੋ ਕੇ ਬੈਠ ਗਏ ਤੇ ਵੇਖਣ ਲੱਗੇ ਕਿ ਅਮੀਰ ਲੋਕ ਆਪਣੇ ਪਾਪਾਂ ਨੂੰ ਦੂਰ ਕਰਨ ਵਾਸਤੇ ਮੰਗਤਿਆਂ ਨੂੰ ਦਾਨ ਦੇ ਰਹੇ ਨੇ, ਕਿਉਂਕਿ ਇਹ ਭਰਮ ਬਣਿਆ ਹੋਇਆ ਸੀ ਕਿ ਜੇਕਰ ਕੋਈ ਗ੍ਰਹਿਣ ਲੱਗਣ ਸਮੇਂ ਇਸ਼ਨਾਨ ਕਰੇ ਤੇ ਦਾਨ ਕਰੇ ਤੇ ਉਸਦੇ ਸਾਰੇ ਪਾਪ ਧੋਤੇ ਜਾਂਦੇ ਹਨ। ਆਪਣੇ ਪਾਪਾਂ ਨੂੰ ਧੋਣ ਵਾਸਤੇ ਲੋਕ ਦਾਨ ਦੇ ਰਹੇ ਸਨ। ਜਿਨ੍ਹਾਂ ਕਦੇ ਵੀ ਕਿਸੇ ਗਰੀਬ ਦਾ ਭਲਾ ਨਹੀਂ ਸੀ ਕੀਤਾ, ਉਹ ਵੀ ਦਾਨ ਦੇ ਰਹੇ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਪਾਸੇ ਬੈਠ ਕੇ ਇਹ ਸਭ ਤਮਾਸ਼ਾ ਵੇਖ ਰਹੇ ਨੇ ਕਿ ਹਾਂਸੀ ਦੇ ਰਾਜਾ ਜਨਕ ਕੁਮਾਰ ਨੇ ਗੁਰੂ ਜੀ ਦੇ ਸਾਹਮਣੇ ਇੱਕ ਮ੍ਰਿਗ ਰੱਖ ਕੇ ਬੇਨਤੀ ਕੀਤੀ ਕਿ ਭਗਤ ਜੀ, ਮੇਰੇ ਪਾਸ ਇਸ ਵੇਲੇ ਦਾਨ ਕਰਨ ਵਾਸਤੇ ਸਿਰਫ ਇਹ ਮ੍ਰਿਗ ਹੀ ਹੈ, ਜਿਸ ਦਾ ਮੈਂ ਰਸਤੇ ਵਿੱਚ ਸ਼ਿਕਾਰ ਕੀਤਾ ਸੀ। ਕਿਰਪਾ ਕਰਕੇ ਮੇਰੇ ਇਸ ਦਾਨ ਨੂੰ ਸਵੀਕਾਰ ਕਰੋ। ਗੁਰੂ ਜੀ ਨੇ ਉਸ ਮ੍ਰਿਗ ਨੂੰ ਸਵੀਕਾਰ ਕਰ ਲਿਆ ਤੇ ਭਾਈ ਮਰਦਾਨੇ ਨੂੰ ਕਿਹਾ ਕਿ ਇਸ ਮ੍ਰਿਗ ਨੂੰ ਅੱਗ ਉੱਪਰ ਪੱਕਣ ਲਈ ਰੱਖ ਦੇ। ਤਾਂ ਭਾਈ ਮਰਦਾਨੇ ਨੇ ਉਸ ਮ੍ਰਿਗ ਨੂੰ ਅੱਗ ਉੱਪਰ ਪੱਕਣ ਲਈ ਰੱਖ ਦਿੱਤਾ। ਅੱਗ ਦੇ ਧੂੰਏਂ ਨੂੰ ਵੇਖ ਕੇ ਬ੍ਰਾਹਮਣ ਭੱਜੇ ਭੱਜੇ ਗੁਰੂ ਜੀ ਦੇ ਪਾਸ ਆਏ ਅਤੇ ਕਹਿਣ ਲੱਗੇ ਕਿ ਇਸ ਸ਼ੁਭ ਸਮੇਂ ਕੋਈ ਵੀ ਅੱਗ ਨਹੀਂ ਜਲਾ ਸਕਦਾ, ਕਿਉਂਕਿ ਅੱਜ ਅੱਗ ਜਲਾਉਣਾ ਬਹੁਤ ਵੱਡਾ ਪਾਪ ਹੈ ਤੇ ਅੱਜ ਕੋਈ ਵੀ ਚੀਜ਼ ਪਕਾਈ ਨਹੀਂ ਜਾ ਸਕਦੀ, ਸਿਰਫ ਦਾਨ ਪੁੰਨ ਹੀ ਕੀਤਾ ਜਾ ਸਕਦਾ ਹੈ। ਨਾਨੂ ਬ੍ਰਾਹਮਣ ਭਾਈ ਮਰਦਾਨੇ ਤੋਂ ਪੁੱਛਣ ਲੱਗਾ ਕਿ ਇਸ ਪਤੀਲੇ ਵਿੱਚ ਕੀ ਧਰਿਆ ਹੋਇਆ ਹੈ? ਤਾਂ ਭਾਈ ਮਰਦਾਨੇ ਨੇ ਉੱਤਰ ਦਿੱਤਾ ਕਿ ਇਸ ਪਤੀਲੇ ਵਿੱਚ ਮ੍ਰਿਗ ਦਾ ਮਾਸ ਧਰਿਆ ਹੋਇਆ ਹੈ। ਤਾਂ ਭਾਈ ਮਰਦਾਨੇ ਦੇ ਮੂੰਹੋਂ ਇਹ ਗੱਲ ਸੁਣ ਕੇ ਨਾਨੂ ਬ੍ਰਾਹਮਣ ਹੋਰ ਵੀ ਤੜਫ ਉੱਠਿਆ ਤੇ ਰੌਲਾ ਪਾਉਣ ਲੱਗ ਪਿਆ। ਤਦ ਗੁਰੂ ਜੀ ਨੇ ਰੌਲਾ ਪਾਉਣ ਵਾਲੇ ਬ੍ਰਾਹਮਣ ਨੂੰ ਸਮਝਾਇਆ ਕਿ ਪੇਟ ਦੀ ਭੁੱਖ ਨੂੰ ਦੂਰ ਕਰਨ ਲਈ ਕੁਝ ਵੀ ਪਕਾਉਣਾ ਪਾਪ ਨਹੀਂ ਹੈ, ਬਲਕਿ ਝੂਠ ਬੋਲ ਕੇ ਨਾ ਸਮਝ ਲੋਕਾਂ ਨੂੰ ਲੁੱਟਣਾ ਪਾਪ ਹੈ। ਤੁਸੀਂ ਦੱਸੋ, ਜੇਕਰ ਇੱਕ ਪਾਪੀ ਤੁਹਾਡੇ ਵਰਗੇ ਦੂਸਰੇ ਪਾਪੀਆਂ ਨੂੰ ਦਾਨ ਦੇਵੇਗਾ ਤਾਂ ਉਸ ਦੇ ਪਾਪ ਕਿਵੇਂ ਦੂਰ ਹੋ ਸਕਦੇ ਨੇ? ਤੁਸੀਂ ਇਹਨਾਂ ਦਾ ਪਾਪ ਦੂਰ ਕਰਨ ਦਾ ਇਹਨਾਂ ਕੋਲੋਂ ਦਾਨ ਲੈ ਰਹੇ ਹੋ ਤੇ ਤੁਹਾਨੂੰ ਇਹ ਵੀ ਨਹੀਂ ਪਤਾ ਕਿ ਮਾਸ ਕੀ ਹੈ। ਸੁਣੋ, ਸਾਡਾ ਪੂਰਾ ਸਰੀਰ ਮਾਸ ਨਾਲ ਹੀ ਬਣਿਆ ਹੋਇਆ ਹੈ। ਮਾਸ ਮਾਸ ਹੀ ਖਾਂਦਾ ਹੈ, ਮਾਸ ਮਾਸ ਨੂੰ ਹੀ ਵਿਆਹ ਕੇ ਘਰ ਵਿੱਚ ਲਿਆਉਂਦਾ ਹੈ ਤੇ ਮਾਸ ਮਾਸ ਨੂੰ ਹੀ ਜਨਮ ਦਿੰਦਾ ਹੈ। ਤੁਹਾਡੇ ਵਰਗੇ ਬੇਸਮਝ ਲੋਕਾਂ ਨੂੰ ਇਹ ਸਮਝ ਨਹੀਂ ਕਿ ਦੁੱਧ, ਦਹੀਂ ਅਤੇ ਪਾਣੀ ਵਿੱਚ ਅਣਗਿਣਤ ਜੀਵ ਹੁੰਦੇ ਹਨ। ਜੇਕਰ ਜੀਵਾਂ ਨੂੰ ਮਾਰਨਾ ਅਤੇ ਖਾਣਾ ਪਾਪ ਹੈ, ਤਾਂ ਫਿਰ ਇਸ ਪਾਪ ਤੋਂ ਕੋਈ ਨਹੀਂ ਬਚ ਸਕਦਾ। ਗੁਰੂ ਜੀ ਨੇ ਉਹਨਾਂ ਬ੍ਰਾਹਮਣਾਂ ਨੂੰ ਸਮਝਾਉਂਦੇ ਹੋਏ ਕਿਹਾ ਕਿ ਨਾ ਤਾਂ ਮਾਸ ਖਾਣ ਵਾਲਾ ਪਾਪੀ ਹੈ ਤੇ ਨਾ ਹੀ ਮਾਸ ਨਾ ਖਾਣ ਵਾਲਾ ਪੁੰਨੀ ਹੈ। ਪਾਪੀ ਤਾਂ ਉਹ ਹੁੰਦਾ ਹੈ ਜਿਹੜੇ ਭੈੜੇ ਕੰਮ ਕਰਦਾ ਹੈ, ਗਰੀਬਾਂ ਦਾ ਲਹੂ ਪੀਂਦਾ ਹੈ ਤੇ ਮਾੜਿਆਂ ਨਾਲ ਧੱਕਾ ਕਰਦਾ ਹੈ। ਪੁੰਨੀ ਉਹ ਹੁੰਦਾ ਹੈ ਜੋ ਦੂਸਰੇ ਦਾ ਭਲਾ ਕਰਦਾ ਹੈ ਤੇ ਕਿਸੇ ਦਾ ਵੀ ਦਿਲ ਨਹੀਂ ਦੁਖਾਉਂਦਾ। ਗੁਰੂ ਜੀ ਦੇ ਮੂੰਹੋਂ ਨਿਕਲੇ ਇਹਨਾਂ ਬਚਨਾਂ ਦਾ ਅਸਰ ਕੋਲ ਖੜ੍ਹੇ ਸਾਰੇ ਹੀ ਬ੍ਰਾਹਮਣਾਂ ਤੇ ਪਿਆ ਤੇ ਨਾਨੂ ਬ੍ਰਾਹਮਣ ਨੂੰ ਵੀ ਅਹਿਸਾਸ ਹੋ ਗਿਆ ਕਿ ਗੁਰੂ ਜੀ ਜੋ ਵੀ ਕਹਿ ਰਹੇ ਸਨ, ਉਹ ਠੀਕ ਹੀ ਕਹਿ ਰਹੇ ਨੇ ਤੇ ਉਹ ਵੀ ਗੁਰੂ ਜੀ ਦੇ ਚਰਨਾਂ ਉੱਤੇ ਢਹਿ ਪਿਆ। ਸਤਿਨਾਮ ਸ੍ਰੀ ਵਾਹਿਗੁਰੂ।